ਆਹ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਜੀ, ਇੱਕ ਪੂਰੀ ਟੌਪ ਦੀ ਵੀਡੀਓ ਆ, ਜਰਾ ਸੁਣ ਕੇ ਦੇਖਿਓ।
ਹੈਲੋ। ਹੈਲੋ, ਕੌਣ ਹੈ?
ਤੁਸੀਂ ਕੌਣ ਆ ਜੀ?
ਇਹ ਭਾਜੀ, ਮੈਂ ਬੋਲਣ ਡਈ ਆ ਭੂਪੇ ਦੀ ਘਰ ਦੀ। ਤੇ ਦੂਜਾ ਕਿੱਥੇ ਆ ਮੁੰਡਾ ਤੁਹਾਡਾ?
ਕਿਹੜਾ ਮੁੰਡਾ?
ਆਕਾਸ਼ ਹੈ, ਕੀ ਨਾਂ ਇਹਦਾ, ਆਕਾਸ਼ ਆ?
ਹਾਂਜੀ।
ਇਹਨਾਂ ਭਾਜੀ ਵੇਖ ਲਓ ਕੀ ਕਰਤੂਤ ਕੀਤੀ ਆ ਇਹ। ਤੁਸੀਂ ਕੌਣ ਆ?
ਤੁਸੀਂ ਲਾਇਆ ਕਿਹਨੂੰ ਜੇ ਫੋਨ?
ਅਸੀਂ ਭਾਜੀ, ਮੈਂ ਭੂਪੇ ਦੇ ਘਰੋਂ ਬੋਲਣ ਡਈ ਆ। ਮੈਂ ਲਾਇਆ ਆਕਾਸ਼ ਨੂੰ ਫੋਨ, ਇਹ ਆਪਣਾ ਨਰੰਜਨਪੁਰੇ।
ਕਿਹੜਾ ਆਕਾਸ਼?
ਇਹ ਇਹਦਾ 77 ਦਾ ਮੁੰਡਾ।
ਹਾਂਜੀ।
ਯਾਰ ਸੋਹਣਾ ਸੋਹਣਾ।
ਕੀ ਕਰਨ ਲਾਇਆ ਜੇ?
ਹੈਲੋ।
ਹਾਂਜੀ, ਹਾਂਜੀ।
ਭਾਜੀ, ਮੈਂ ਨਾ ਚੰਗੇ ਠੰਡੇ ਸੁਭਾਅ ਨਾਲ ਗੱਲ ਕਰਾਂ। ਮੈਂ ਆਖਣ ਡਈ ਆ ਵੀ ਮੈਂ 77 ਦੇ ਘਰ ਫੋਨ ਲਾਇਆ ਆ।
ਹਾਂਜੀ, ਦੱਸੋ।
ਇਹ ਨਾ ਤੁਹਾਡੇ ਮੁੰਡੇ ਨੇ ਕਰਤੂਤ ਵੇਖ ਲਓ ਕੀ ਕੀਤੀ ਆ। ਇਹਨਾਂ ਇੱਥੇ ਕੁੱਤਾ ਦੇ ਗਏ ਆ ਕੱਲ ਦਾ ਸੁਧਾਰ।
ਕੌਣ ਕੌਣ ਆ?
ਇਹ ਆਕਾਸ਼ ਤੇ ਇੱਕ ਕੋਈ ਹੋਰ ਮੁੰਡਾ ਆ, ਦੀਪੂ ਕੇ ਕੌਣ ਆ ਉਹ ਸੱਤਾ।
ਇਹ ਵੇਖੋ ਜੀ, ਤੁਹਾਡਾ ਨੰਬਰ ਗਲਤ ਲੱਗਾ ਵਾ। ਕੋਈ ਕੁੱਤਾ ਸਾਡੇ ਕੋਲ, ਸਾਡਾ ਜਿਹੜਾ ਸਾਡੇ ਤੇ ਘਰ ਬੈਠਾ ਵਾ ਕੁੱਤਾ।
ਉਹ ਨਹੀਂ ਭਾਜੀ, ਇਹ ਕੱਲ ਲਿਆਏ ਆ ਇੱਥੇ ਤੇ ਇਹਨਾਂ ਨੇ ਮੁੰਡਾ ਜਿਹੜਾ ਕੁੱਤਾ ਛੱਡ ਕੇ ਗਏ ਆ, ਉਹਨੇ ਤੇ ਕਿਤੇ ਖਾ ਲਿਆ ਇੱਥੇ ਨਿਆਣਾ ਕਿਸੇ ਦਾ।
ਕੱਲ ਕਿਹੜੇ ਟਾਈਮ ਛੱਡ ਕੇ ਗਏ ਜੇ?
ਇਹ ਕੱਲ ਭਾਜੀ ਆਇਆ 4 ਵੱਜ ਕੇ 37 ਮਿੰਟ ਤੇ।
4 ਵਜੇ ਤੋਂ ਇੱਥੇ ਮੁੰਡਾ ਕਬੂਤਰ ਇੱਥੇ ਆ ਮੇਰੇ ਕੋਲ ਹੀ ਮੁੰਡਾ।
ਹਾਂ, ਤੁਸੀਂ ਆ ਦੱਸਤਾ ਨਾ ਹੁਣ ਆਪੇ, ਕਬੂਤਰਾਂ ਦਾ ਕਰਕੇ ਇੱਥੇ ਕਿ ਕਬੂਤਰ ਲੈਣ ਆਏ ਆ ਤੇ ਕੁੱਤਾ ਛੱਡ ਗਏ ਆ।
ਆਏ ਕਰਦੇ ਸੀਗੇ?
ਇਹ ਭਾਜੀ, ਹੁਣ ਇੰਨਾ ਸਾਨੂੰ ਪਤਾ ਨਹੀਂ, ਸਾਡੇ ਤੇ ਬੂਹੇ ਗਾੜੀ ਕੁੱਤਾ ਲਾ ਕੇ ਤੇ ਉਹਨੇ ਜਦੋਂ ਨਿਆਣਾ ਖਾਧਾ ਤੇ ਸਾਨੂੰ ਫੇਰ ਪਤਾ ਲੱਗਾ ਆ।
ਕਾਹਤੇ ਆਏ ਸੀਗੇ ਤੁਹਾਡੇ ਕੋਲ ਇੱਥੇ?
ਇਹ ਭਾਜੀ ਕਾਹਤੇ, ਇਹਨਾਂ ਮੋਟਰਸਾਈਕਲ ਤੇ ਆਉਣਾ, ਇਹਨਾਂ ਕੋਲ ਕੀ ਆ?
ਸਾਡੇ ਕੋਲ ਤਾਂ ਮੋਟਰਸਾਈਕਲ ਹੈ ਹੀ ਨਹੀਂਗਾ।
ਉਹ ਦੂਜੇ ਮੁੰਡੇ ਦਾ ਹੋਊਗਾ। ਵੇਖੋ, ਤੁਸੀਂ ਸਿਆਣੇ ਬਿਆਣੇ ਆ ਭਾਜੀ, ਇੱਥੇ ਸਾਡੇ ਪਿੰਡ 'ਚ ਸਿਆਪਾ ਪਿਆ ਆ, ਅਸੀਂ ਪੰਚਾਇਤ।